ਸਤਿ ਸ਼੍ਰੀ ਅਕਾਲ ਜੀ। ਸਿਤਾਰੇ ਤੇ ਗ੍ਰਹਿ, ਸ਼ੁਭ ਸਿਤਾਰੇ, ਮਤਲਬ ਗ੍ਰਹਿ ਮੀਨਸ ਚੱਲਦੀਆਂ ਹੋਈਆਂ ਸਥਿਤੀਆਂ, ਬਦਲਦੀਆਂ ਹੋਈਆਂ ਪ੍ਰਸਥਿਤੀਆਂ, ਰੋਗ, ਬਿਮਾਰੀ, ਮਨ ਪਰੇਸ਼ਾਨ, ਚਿੰਤਾਵਾਂ, ਇਹ ਕਦੇ ਘਟਦੀਆਂ ਨੇ ਤੇ ਕਦੇ ਵੱਧ ਜਾਂਦੀਆਂ ਨੇ। ਹਮੇਸ਼ਾ ਇੱਕੋ ਜਿਹਾ ਸਮਾਂ ਨਹੀਂ ਰਹਿੰਦਾ। ਸਮਾਂ ਕਹਿੰਦੇ ਆ ਕਹਿੰਦੇ ਆ ਉਹ ਕਿੰਨਾ ਢੁਕਦਾ, ਇਹ ਤੇ ਹਰ ਕਿਸੇ ਦੇ ਲਈ ਆਪਣਾ ਆਪਣਾ ਪੱਖ ਹੈ ਤੇ ਆਪਣੇ ਆਪਣੇ ਸਟਾਰ ਨੇ। ਕਹਿੰਦੇ ਆ ਮਿਹਨਤ ਕਰਨ ਤੇ ਕੋਈ ਵੀ ਚੀਜ਼ ਹਾਸਲ ਕੀਤੀ ਜਾ ਸਕਦੀ ਹੈ। ਅੱਛਾ, ਬਿਲਕੁਲ ਸਹੀ ਹੈ, ਕਿਉਂ ਨਹੀਂ? ਮਿਹਨਤ ਤੇ ਤੁਹਾਡਾ ਵਿਸ਼ਵਾਸ ਤੇ ਤੁਹਾਡੀ ਵੱਡੀ ਸੋਚ, ਵੱਡੀ ਸੋਚ, ਕਦੇ ਸੋਚਿਆ ਸੀ ਆਹ ਕਰਨਾ ਹੈ, ਉਹਦੇ ਲਈ ਬੜੀ ਮਿਹਨਤ ਕੀਤੀ ਤੇ ਤਕਰੀਬਨ ਤਕਰੀਬਨ ਕਾਫੀ ਲੋਕ ਉਸ ਨੂੰ ਪ੍ਰਾਪਤ ਕਰ ਵੀ ਲੈਂਦੇ ਆ ਜੋ ਉਹ ਸੋਚਦੇ ਆ। ਪਰ ਬਹੁਤੇ ਲੋਕ ਵੱਡਾ ਸੋਚਿਆ ਵੀ, ਬੜੀ ਮਿਹਨਤ ਵੀ ਕੀਤੀ, ਉਸ ਤੇ ਪੈਸਾ ਵੀ ਲਾਇਆ, ਆਪਣੀ ਜ਼ਿੰਦਗੀ ਦਾ ਇੱਕ ਤਕਰੀਬਨ ਤਕਰੀਬਨ ਪੂਰਾ ਪੱਖ ਵੀ ਦੇ ਦਿੱਤਾ, ਅੱਧਾ ਤਾਂ ਦਿੱਤਾ ਹੀ ਆ ਜ਼ਰੂਰੀ, ਪਰ ਉਹ ਨਹੀਂ ਹੋਇਆ ਜੋ ਉਹਨਾਂ ਨੂੰ ਚਾਹੀਦਾ ਸੀ। ਚਾਹੀਦਾ ਮੀਨਸ ਜਿੰਨੀ ਮਿਹਨਤ ਕੀਤੀ, ਜਿੰਨੇ ਕਰਮ ਕੀਤੇ, ਜਿੰਨੀ ਆਲੇ ਦੁਆਲੇ ਤੋਂ ਰਿਲੈਕਸ, ਨਾਮ, ਕੁਛ ਵੀ ਚਾਹੀਦਾ ਸੀ, ਕੁਛ ਵੀ ਐਨੀਥਿੰਗ ਜੋ ਉਹਨਾਂ ਦੀ ਵੱਡੀ ਸੋਚ ਸੀ, ਹੈਨਾ, ਕਿ ਅਸੀਂ ਮੈਂ ਇੱਦਾਂ ਕਰ ਸਕਦਾ, ਮੈਨੂੰ ਇਹਦੀ ਨੌਲੇਜ ਆ, ਤਾਂ ਕਾਮਯਾਬੀ ਕਿਉਂ ਨਹੀਂ ਮਿਲੀ? ਕੀ ਕਾਰਨ ਸੀ? ਕਾਰਨ ਕਈ ਹੋ ਸਕਦੇ ਆ, ਬਹੁਤ ਸਾਰੇ ਕਾਰਨ ਹੁੰਦੇ ਆ ਨਾ ਕਾਮਯਾਬੀ ਦੇ। ਹਰ ਕਿਸੇ ਦੀ ਆਪਣੀ ਸੋਚ ਹੈ, ਹਰ ਕਿਸੇ ਦਾ ਆਪਣਾ ਮਨ ਹੈ, ਕੋਈ ਕਿਸ ਚੀਜ਼ ਨੂੰ ਕਿਸ ਤਰ੍ਹਾਂ ਲੈਂਦਾ ਹੈ ਤੇ ਕੋਈ ਕਿਸ ਚੀਜ਼ ਨੂੰ ਕਿਸ ਤਰ੍ਹਾਂ ਲੈਂਦਾ। ਬੜਾ ਵਧੀਆ ਤਰੀਕਾ ਪਤਾ ਕੀ ਹੈ? ਹਲਕੇ ਚ ਕਿ ਛੱਡ ਪਰੇ, ਕਿਸਮਤ 'ਚ ਹੀ ਨਹੀਂ ਸੀ। ਸਭ ਤੋਂ ਵਧੀਆ ਇਹ ਹੈ ਤਰੀਕਾ ਕਿ ਇਸ ਨੂੰ ਕਿਸਮਤ ਤੇ ਛੱਡ ਦਿੱਤਾ ਗਿਆ। ਕਿਸਮਤ ਨੂੰ ਸਮਝਣਾ ਤੇ ਸਾਡਾ ਪਹਿਲਾ ਕਦਮ ਹੈ, ਇੰਟਰਸਟ ਤੇ ਸ਼ੌਂਕ ਨੂੰ ਸਮਝਣਾ ਸਾਡਾ ਪਹਿਲਾ ਕਦਮ ਹੈ। ਤੇ ਜਦੋਂ ਮੰਨ ਲਓ ਕਿਸੇ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਹੁੰਦਾ ਹੈ, ਕੋਈ ਕਿਸੇ ਤਰ੍ਹਾਂ ਦੀ ਆਪਣੀ ਪਰੇਸ਼ਾਨੀ ਆਉਂਦੀ ਹੈ, ਤਾਂ ਉਸ ਚੀਜ਼ ਤੋਂ ਸਿੱਖਿਆ ਲੈਣੀ ਸਾਡਾ ਦੂਜਾ ਕੰਮ ਹੈ। ਅਣਗਹਿਲੀਆਂ ਕਰਨੀਆਂ ਕਿਸੇ ਵੀ ਚੀਜ਼ ਵਿੱਚ, ਭਾਵੇਂ ਉਹ ਸਿਹਤ ਹੋਵੇ, ਭਾਵੇਂ ਤੁਹਾਡਾ ਕੰਮ ਹੋਵੇ, ਤੁਹਾਡੇ ਭਾਵੇਂ ਤੁਹਾਡਾ ਪਰਿਵਾਰ ਹੀ ਕਿਉਂ ਨਾ ਹੋਵੇ। ਅੱਜ ਕੱਲ੍ਹ ਛੋਟੇ ਛੋਟੇ ਬੱਚੇ ਛੋਟੀ ਛੋਟੀ ਗੱਲ ਤੇ ਵਿਗੜ ਜਾਂਦੇ ਆ, ਛੋਟੀ ਛੋਟੀ ਗੱਲ ਤੇ ਮਾਂ ਪਿਓ ਨੂੰ ਪਰੇ ਸਿੱਟ ਦਿੰਦੇ ਆ, ਹਨਾ। ਉਹਨਾਂ ਦੀ ਅਹਿਮੀਅਤ ਤਕਰੀਬਨ ਤਕਰੀਬਨ ਘਟਦੀ ਜਾ ਰਹੀ ਹੈ। ਬਹੁਤ ਘੱਟ ਬੱਚੇ ਨੇ ਜੋ ਆਪਣੇ ਮਾਤਾ ਪਿਤਾ ਨੂੰ ਆਪਣਾ, ਹੁਣ ਦੇਖੋ ਤੁਸੀਂ ਇੰਸਟਾਗ੍ਰਾਮ ਖੋਲੋ, ਮਾਂ ਪਿਓ ਦੀ ਕਹਿਣਾ ਮੰਨਿਆ ਕਰੋ, ਮਾਂ ਪਿਓ ਦਾ ਆਦਰ ਸਤਿਕਾਰ ਕਰਿਆ ਕਰੋ, ਤੇ ਕਹਿਣ ਨਾਲ ਇਹ ਕਿਉਂ ਹੋ ਰਿਹਾ? ਕਿਉਂ ਦੇ ਪਿੱਛੇ ਕੋਈ ਨਹੀਂ ਚੱਲ ਰਿਹਾ। ਇਹ ਜਿਹੜੀ ਚੀਜ਼ ਜਿੱਥੇ ਪਾਈ ਜਾ ਰਹੀ ਹੈ ਉਹੀ ਤੇ ਸਾਡਾ ਵਕਤ ਖਾ ਰਹੀ ਹੈ। ਕਹਿੰਦੇ ਵੈਸੇ ਤਾਂ ਟਾਈਮ ਵੇਸਟ ਕਰਨ ਦੇ ਬਹੁਤ ਸਾਰੇ ਤਰੀਕੇ ਆ, ਤਾਂ ਸਭ ਤੋਂ ਵਧੀਆ ਤਰੀਕਾ ਤੇ ਮੋਬਾਈਲ ਹੀ ਆ। ਸਭ ਤੋਂ ਵਧੀਆ ਤਰੀਕਾ ਮੋਬਾਈਲ ਹੈ ਟਾਈਮ ਵੇਸਟ ਕਰਨ ਦਾ, ਤੇ ਤੁਹਾਡੇ ਦਿਮਾਗ ਦੇ ਪੁਰਜੇ ਹਿਲਾਉਣ ਦਾ ਵੀ ਇਹੀ ਆ। ਮੈਂ ਕਈ ਵਾਰੀ ਡਿਸਕਸ਼ਨ ਕੀਤੀ ਆ ਕਿ ਇਹਨੂੰ ਨਹੀਂ ਪਤਾ ਕਿ ਮੈਨੂੰ ਕੌਣ ਯੂਜ਼ ਕਰ ਰਿਹਾ।
ਇੱਕ ਬੱਚਾ, ਇੱਕ ਟੀਨੇਜਰ, ਇੱਕ ਥੋੜੀ ਉਮਰ ਦਾ, ਇੱਕ ਨਾ ਸਮਝਦਾਰ, ਉਹ ਚੀਜ਼ਾਂ ਦੇਖਦੇ ਆ ਜਿੱਥੇ ਜਿੱਥੇ ਸਾਡਾ ਦਿਮਾਗ ਘੁੰਮਦਾ। ਤੇ ਫਿਰ ਜੇ ਗਲਤੀਆਂ ਹੁੰਦੀਆਂ, ਪਰੇਸ਼ਾਨੀਆਂ ਹੁੰਦੀਆਂ, ਤੇ ਬੱਚੇ ਦਾ ਕੀ ਕਸੂਰ? ਕਿਉਂਕਿ ਉਹਨੇ ਉਹਦੇ ਦਿਮਾਗ ਤੇ ਤਾਂ ਉਹੀ ਚੀਜ਼ਾਂ ਆਉਣੀਆਂ ਕਿ ਇਦਾਂ ਹੋ ਸਕਦਾ ਹੋਊਗਾ, ਕੋਈ ਨਹੀਂ। ਚੋਰੀਆਂ ਬੜੀਆਂ ਕਰਦੇ ਆ ਬੱਚੇ, ਅਕਾਊਂਟਾਂ ਸਭ ਕੁਝ ਮੋਬਾਈਲ 'ਚ ਪਿਆ, ਸਭ ਕੁਝ ਅਕਾਊਂਟ 'ਚ ਪਿਆ, ਧੋਖੇ ਬੜੇ ਹੋ ਰਹੇ ਆ। ਅਸੀਂ ਬਹੁਤ ਈਜ਼ੀ ਹੋ ਗਏ, ਆ ਚੱਕ ਬਈ ਪੈਸੇ ਪਾ ਦੇ, ਆ ਚੱਕ ਪਈ ਆ ਕਰ ਦੇ, ਤੇ ਫਿਰ ਤੇ ਫਿਰ ਅਸੀਂ ਦੁਖੀ। ਸਾਨੂੰ ਕਈ ਚੀਜ਼ਾਂ ਤਾਂ ਪਤਾ ਵੀ ਨਹੀਂ ਚੱਲਦੀਆਂ, ਤੇ ਜਦੋਂ ਪਤਾ ਚੱਲ ਜਾਂਦੀਆਂ ਨੇ ਤੇ ਫਿਰ ਵਕਤ ਲੰਘ ਜਾਂਦਾ। ਬੱਚੇ ਬੱਚੇ ਨਹੀਂ ਸਮਝਣਗੇ, ਤੁਸੀਂ ਸੱਚ ਜਾਣੋ ਬੱਚੇ ਨਹੀਂ ਸਮਝਣਗੇ, ਕਿਉਂਕਿ ਉਹਨਾਂ ਦੀ ਸਮਝਣ ਵਾਲੀ ਉਮਰ ਨਹੀਂ ਹੈ। ਸਮਝਣਾ ਤੇ ਸਾਨੂੰ ਪੈਣਾ ਜੋ ਸਮਝ ਰਹੇ ਆ ਕਿ ਕੀ ਚੱਲ ਰਿਹਾ। ਜਾਂ ਤਾਂ ਆਪਣੇ ਆਪ ਨੂੰ ਜਿੱਦਾਂ ਦਾ ਵਕਤ ਚੱਲਦਾ ਉਹਦੇ ਮੁਤਾਬਕ ਢਾਲ ਲਓ ਕਿ ਠੀਕ ਹੈ, ਸਭ ਨਾਲ ਹੁੰਦੀ ਹੈ, ਸਾਡੇ ਨਾਲ ਵੀ ਹੋਣੀ ਹੈ। ਜਾਂ ਫਿਰ ਬੱਚਿਆਂ ਨੂੰ ਆਪਣੇ ਨਾਲ ਬਿਲਕੁਲ ਨਾਲ ਰੱਖ ਕੇ ਦੁਨੀਆਦਾਰੀ ਦੀ ਹਰ, ਭਾਵੇਂ ਚੰਗੀ ਹੈ ਚਾਹੇ ਮਾੜੀ ਹੈ, ਹਰ ਸੱਚਾਈ ਬਾਰੇ ਜਾਣਕਾਰੀ ਦਿਓ। ਉਹਨਾਂ ਨੂੰ ਇਸ ਚੀਜ਼ ਬਾਰੇ ਡਿਸਕਸ਼ਨ ਕਰੋ ਕਿ ਐਦਾਂ ਹੁੰਦਾ ਏ, ਇਹ ਹੋ ਚੁੱਕਾ ਏ, ਇਹ ਹੋ ਰਿਹਾ ਏ, ਇਹ ਸਾਡੇ ਨਾਲ ਵੀ ਹੋ ਸਕਦਾ ਏ, ਤੁਸੀਂ ਇਹ ਕਰ ਸਕਦੇ ਹੋ, ਤੁਹਾਨੂੰ ਕਰਨਾ ਚਾਹੀਦਾ, ਪਰ ਹਜੇ ਉਮਰ ਨਹੀਂ ਹੈ ਕਿਸ ਚੀਜ਼ ਦੀ, ਨਾ ਬਿਜ਼ਨਸ ਦੀ, ਨਾ ਕੰਮ ਕਾਰ ਦੀ, ਨਾ ਕਿਸੇ ਨੂੰ ਸਲਾਹ ਦੇਣ ਦੀ, ਨਾ ਕਿਸੇ ਦੇ ਨਾਲ ਜੁੜਨ ਦੀ, ਨਾ ਕਿਸੇ ਨੂੰ ਆਪਣੇ ਘਰ ਦੇ ਭੇਤ ਦੇਣ ਦੀ, ਤੇ ਨਾ ਫਿਰ ਗਲਤ ਕਦਮ ਚੱਕਣ ਦੀ। ਤੇ ਇਹ ਕਦੋਂ ਹੋਣਾ ਹੈ? ਜਦੋਂ ਅਸੀਂ ਸਮਝਦਾਰ ਹੋਣਾ ਹੈ ਤੇ ਜਦੋਂ ਅਸੀਂ ਮੋਬਾਈਲ ਤੋਂ ਤਕਰੀਬਨ ਤਕਰੀਬਨ ਦੂਰੀ। ਜੇ ਹੁਣ ਮੰਨ ਲਓ ਤੁਸੀਂ ਘਰ ਦੇ ਵਿੱਚੋਂ ਤੇ ਤੁਸੀਂ ਬਸ ਆਹ ਕੰਮ ਕਾਰ ਕੀਤਾ ਜੀ, ਬਹਿ ਗਏ ਮੋਬਾਈਲ ਲੈ ਕੇ ਦੋ ਘੰਟੇ ਤੋਂ ਬੈਠੇ ਆ, ਤੇ ਉਸ ਤੋਂ ਬਾਅਦ ਉੱਠ ਕੇ ਫਿਰ ਕੰਮ ਕਰ ਲਿਆ ਤੇ ਫਿਰ ਮੋਬਾਈਲ, ਤੁਸੀਂ ਬੱਚਿਆਂ ਨੂੰ ਨਹੀਂ ਰੋਕ ਸਕਦੇ। ਅਸੀਂ ਸਾਰਾ ਦਿਨ ਇੰਸਟਾਗ੍ਰਾਮ ਤੇ ਬੈਠ ਕੇ ਕਦੇ ਸਮਾਈਲ ਕਰ ਲਈ, ਕਦੇ ਦੁੱਖ ਵਾਲੀ ਖਬਰ ਸੁਣ ਲਈ, ਕਦੇ ਕੁਛ ਕਰ ਲਿਆ, ਆਪਣੇ ਵਿਊਜ਼ ਆਪਣੇ ਹੀ ਮਨ ਨੂੰ ਆਪਣੇ ਉਹ ਕਰ ਰਹੇ ਆ, ਤਾਂ ਫਿਰ ਦੱਸੋ ਤੁਸੀਂ ਬੱਚੇ ਕਿਉਂ ਨਹੀਂ ਕਰਨਗੇ, ਕਿਉਂ ਨਹੀਂ ਕਰਨਗੇ, ਹੈਨਾ? ਬੱਚਿਆਂ ਨੂੰ ਗੇਮ, ਗੇਮ ਕੀ ਆ? ਦਿਮਾਗ ਨੂੰ ਘੁਮਾਉਂਦੀ ਆ, ਉਹ ਰਿਐਲਿਟੀ 'ਚ ਦੇਖਦੇ ਆ ਉਹ ਚੀਜ਼ਾਂ, ਉਹਨਾਂ ਨੂੰ ਪਤਾ ਨਹੀਂ ਕਿ ਇੱਕ ਸਿਰਫ ਗੇਮ 'ਚ ਹੀ ਹੋ ਸਕਦਾ। ਸਮਝਾਓ ਉਹਨਾਂ ਨੂੰ ਕਿ ਗੇਮ ਕੀ ਆ। ਗੇਮ ਇੱਕ ਭੁਲੇਖਾ ਹੈ, ਅਸਲ ਦੇ ਵਿੱਚ ਖੇਡਣਾ ਤਾਂ ਪ੍ਰੈਕਟੀਕਲੀ ਖੇਡਣਾ ਹੁੰਦਾ, ਤਾਂ ਲਾਈਫ ਪ੍ਰੈਕਟੀਕਲ ਹੋਰ ਹੈ, ਇਹ ਮੋਬਾਈਲਾਂ ਵਾਲੀ ਹੋਰ ਹੈ, ਕੰਪਿਊਟਰ ਵਾਲੀ ਹੋਰ ਆ। ਇਹ ਕੌਣ ਸਮਝਾਏਗਾ? ਅਸੀਂ ਅਸੀਂ ਸਮਝਾ ਸਕਦੇ। ਚਲੋ, ਪੰਦਰਾਂ ਦਸੰਬਰ ਵੀਹ ਸੌ ਤੇਈ ਦਿਨ ਹੈ ਸ਼ੁੱਕਰਵਾਰ ਦਾ, ਤੀਜ ਦੀ ਤਿਥੀ ਹੈ ਅੱਜ, ਪੂਰਬ ਅਸਾੜਾ ਨਕਸ਼ਤਰ ਹੈ ਤੇ ਉਸ ਤੋਂ ਬਾਅਦ ਉੱਤਰਾ ਅਸਾੜਾ ਨਕਸ਼ਤਰ ਚੱਲੇਗਾ ਤੇ ਨਾਲ ਹੀ ਪੂਰਬ ਅਸਾੜਾ ਨਕਸ਼ਤਰ ਤਕਰੀਬਨ ਅੱਠ ਵੱਜ ਕੇ ਦਸ ਮਿੰਟ ਤੱਕ ਹੈ ਤੇ ਉਸ ਤੋਂ ਬਾਅਦ ਉੱਤਰਾ ਅਸਾੜਾ ਨਕਸ਼ਤਰ ਯਾਨੀ ਸੂਰਜ ਦੇ ਨਕਸ਼ਤਰ ਵਿੱਚ ਚੰਦਰ ਮਹਾਰਾਜ ਚਲੇ ਗਏ ਧਨੂ ਰਾਸ਼ੀ ਵਿੱਚ। ਤਕਰੀਬਨ ਧਨੂ ਰਾਸ਼ੀ ਦੇ ਵਿੱਚ ਚੰਦਰਮਾ ਬੁੱਧ ਨਾਲ ਜੁਤੀ ਬਣਾ ਕੇ ਚੱਲਣਗੇ। ਬੁੱਧ ਚੰਦਰ ਦੀ ਜੁਤੀ ਦਾ ਪ੍ਰਭਾਵ ਅੱਜ ਤੁਹਾਨੂੰ ਦੱਸਾਂਗੇ ਆਪਾਂ। ਤੇ ਨਾਲ ਪੰਦਰਾਂ ਤਰੀਕ ਨੂੰ ਜੋ ਗਿਆਰਾਂ ਵੱਜ ਕੇ ਚੁਤਾਲੀ ਮਿੰਟ ਤੱਕ ਤਕਰੀਬਨ ਤਕਰੀਬਨ ਜੋ ਅਗਲੇ ਦਿਨ ਅਗਲੇ ਦਿਨ ਹੈ ਤਾਂ ਪੰਦਰਾਂ ਤਰੀਕ ਨੂੰ ਤਾਂ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਸ਼ੁੱਕਰਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਦੱਸ ਦਈਏ ਤੁਹਾਨੂੰ ਕੀ ਹੈ, ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਦਾ ਟਾਈਮ ਰਾਹੂ ਕਾਲ ਦਾ ਹੈ। ਤੇ ਬੁੱਧ ਚੰਦਰ ਦੀ ਜੁਤੀ ਦਾ ਪ੍ਰਭਾਵ, ਚੰਦਰਮਾ ਸੂਰਜ ਦੇ ਨਕਸ਼ਤਰ ਸ਼ੁੱਕਰ ਦੇ ਨਕਸ਼ਤਰ ਚੋਂ ਨਿਕਲ ਕੇ ਆਏ ਤੇ ਕੀ ਪ੍ਰਭਾਵ ਪਵੇਗਾ, ਇਸ ਤੇ ਆਪਾਂ ਚਰਚਾ ਕਰਦੇ ਹਾਂ ਤੇ ਨਾਲ ਪ੍ਰੋਗਰਾਮ ਦੇ ਅਖੀਰ ਵਿੱਚ ਤੁਹਾਨੂੰ ਦੱਸਾਂਗੇ ਕਾਰੋਬਾਰ ਨੂੰ ਲੱਗੀ ਹੋਈ ਨਜ਼ਰ ਦਾ ਉਪਾਅ। ਆਮ ਤੌਰ ਤੇ ਦੇਖਿਆ ਜਾਂਦਾ ਹੈ ਚੱਲਦੇ ਚੱਲਦੇ ਕੰਮਾਂ ਵਿੱਚ ਇੱਕਦਮ ਰੁਕਾਵਟ ਪੈ ਜਾਂਦੀ ਹੈ, ਚੀਰ ਚੱਲ ਰਿਹਾ ਸੀ। ਵੈਸੇ ਤਾਂ ਮੈਂ ਤੁਹਾਨੂੰ ਕਲੀਅਰ ਦੱਸਾਂ ਕਿ ਕਈ ਵਾਰੀ ਗ੍ਰਹਿ ਹੀ ਬਦਲ ਜਾਂਦੇ ਆ ਜਾਂ ਸਾਡੇ ਕੋਲੋਂ ਸਾਡੇ ਗ੍ਰਹਿਾਂ ਦੇ ਖਿਲਾਫ ਕੁਝ ਨਾ ਕੁਝ ਹੋ ਜਾਂਦਾ ਹੈ, ਜਿਸ ਕਰਕੇ ਸਾਨੂੰ ਨਾਲ ਹੀ ਰਿਜ਼ਲਟ ਮਿਲ ਜਾਂਦੇ ਆ। ਪਰ ਫਿਰ ਵੀ ਅਗਰ ਕੁਝ ਸਹੀ ਕੀਤਾ ਹੈ, ਸਾਰਾ ਕੁਝ ਸਹੀ ਹੈ, ਫਿਰ ਵੀ ਕੋਈ ਪਰੇਸ਼ਾਨੀ ਹੈ ਤਾਂ ਕੀ ਕਰਨਾ ਚਾਹੀਦਾ ਹੈ ਅਗਰ ਕਾਰੋਬਾਰ ਨੂੰ ਲੱਗੇ ਕਿ ਨਜ਼ਰ ਲੱਗੀ? ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ ਕਿਸ ਤਰ੍ਹਾਂ ਦਾ ਜਾਏਗਾ ਜੀ? ਨੌਵੇਂ ਚੰਦਰਮਾ, ਸੂਰਜ ਦਾ ਨਕਸ਼ਤਰ ਬੜਾ ਅੱਛਾ, ਸੋਚ ਅੱਛੀ, ਕੰਮ ਅੱਛਾ, ਪੇਪਰ ਅੱਛਾ ਹੋ ਜਾਏਗਾ। ਅਗਰ ਕੋਈ ਐਗਜ਼ਾਮ ਦੇਣਾ ਹੈ ਤਾਂ ਬਹੁਤ ਵਧੀਆ ਮੇਸ਼ ਲਗਨ ਵਾਲਿਆਂ ਦਾ ਹੋਣ ਵਾਲਾ ਹੈ। ਮੰਗਲ ਦੀ ਸਥਿਤੀ ਅੱਛੀ ਹੈ, ਬੇਸ਼ੱਕ ਅੱਠਵੇਂ ਸਥਾਨ ਵਿੱਚ ਹੈ, ਪਰ ਮਿੱਤਰ ਸੂਰਜ ਦੇ ਨਾਲ ਹੈ। ਚੰਦਰ ਦੀ ਸਥਿਤੀ ਵੀ ਅੱਛੀ ਹੈ, ਬੇਸ਼ੱਕ ਬੁੱਧ ਨਾਲ ਹੈ, ਸਕਿਨ ਪ੍ਰੋਬਲਮ ਦੇ ਰਿਹਾ, ਲੱਤਾਂ 'ਚ ਖਾਰਸ ਦੇ ਰਿਹਾ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਕਰੇਗਾ। ਥੋੜੇ ਜਿਹੀ ਚੌਲ, ਚੀਨੀ ਤੇ ਦੁੱਧ ਧਾਰਮਿਕ ਸਥਾਨ ਤੇ ਰੱਖ ਦਿਓ, ਸ਼ੁੱਕਰਵਾਰ ਦਾ ਵੀ ਉਪਾਅ ਹੋ ਜਾਏਗਾ। ਟੌਰਸ ਵ੍ਰਿਖ ਰਾਸ਼ੀ ਵਾਲੇ, ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ। ਚਿੱਟੀਆਂ ਕਲੀਆਂ ਲਓ, ਰਾਧਾ ਕ੍ਰਿਸ਼ਨ ਦੇ ਚੜਾ ਕੇ ਆਓ, ਆਪਣੇ ਈਸਟ ਦੇ ਚੜਾ ਕੇ ਆਓ, ਹਲਕੇ ਰੰਗ ਪਹਿਨੋ। ਗੁੱਸਾ ਜ਼ਰੂਰੀ ਹੈ, ਅੱਜ ਗੁੱਸੇ ਦੀ ਵਜ੍ਹਾ ਨਾਲ ਕੋਈ ਨਾ ਕੋਈ ਰਿਸ਼ਤਾ ਖਰਾਬ ਹੋਣ ਵਾਲਾ ਹੈ। ਤੁਹਾਡੀ ਭਾਸ਼ਾ 'ਚ ਜੋ ਸਖਤਪਨ ਆਇਆ ਹੋਇਆ ਉਸ ਦੀ ਵਜ੍ਹਾ ਨਾਲ ਪਰਿਵਾਰ ਦਾ ਮਾਹੌਲ ਵੀ ਖਰਾਬ ਹੋ ਸਕਦਾ, ਤਾਂ ਬਚ ਕੇ ਸੰਭਲ ਕੇ ਚੱਲਣਾ, ਹਲਕੇ ਰੰਗ ਪਹਿਨਣੇ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਪੈਸੇ ਲਈ, ਧਨ ਲਈ, ਕੰਮਕਾਰ ਲਈ, ਹਿੰਮਤ ਲਈ, ਸੈਰ ਲਈ, ਬਾਹਰ ਖਾਣਾ ਖਾਣ ਲਈ, ਵਿਦੇਸ਼ ਤੋਂ ਪੈਸੇ ਲਈ, ਬਿਲਕੁਲ ਸਿਤਾਰੇ ਸ਼ੁਭ, ਦਿਨ ਅੱਛਾ ਜਾਏਗਾ, ਹਿੰਮਤ ਬਣੀ ਰਹੇਗੀ। ਅਗਰ ਕਿਸੇ ਤਰ੍ਹਾਂ ਦੀ ਸਰੀਰਕ ਪਰੇਸ਼ਾਨੀ ਹੋਵੇ ਤਾਂ ਕੱਚ ਦੇ ਗਲਾਸ 'ਚ ਪਾਣੀ ਅੱਜ ਨਾ ਪੀਓ। ਕੈਂਸਰ ਕਰਕ ਰਾਸ਼ੀ ਵਾਲੇ, ਸੂਰਜ ਦਾ ਨਕਸ਼ਤਰ ਮਿੱਤਰ ਹੈ। ਕੋਈ ਲੋਨ ਲੈਣਾ ਸੀ, ਕੋਈ ਪੈਸਾ ਲੈਣਾ ਸੀ ਕਿਸੇ ਤੋਂ, ਕਿਸੇ ਤਰ੍ਹਾਂ ਦੀ ਐਡਜਸਟਮੈਂਟ ਕਰਨੀ ਸੀ, ਪਾਰਟਨਰਸ਼ਿਪ ਵਿੱਚ ਕੰਮ ਬਾਰੇ ਕੋਈ ਸਲਾਹ ਕਰਨੀ ਸੀ, ਬਿਲਕੁਲ ਸਿਤਾਰੇ ਸ਼ੁਭ ਚੱਲ ਰਿਹਾ, ਅੱਛੇ। ਰੋਗ ਬਿਮਾਰੀ ਦੀ ਚਿੰਤਾ ਘਟਣ ਵਾਲੀ ਹੈ, ਕੌਨਫੀਡੈਂਸ ਤੁਹਾਡਾ ਵੀ ਵਧਣ ਵਾਲਾ ਹੈ। ਸੂਰਜ ਦੇ ਦਰਸ਼ਨ ਕਰਨੇ ਬੜੇ ਜ਼ਰੂਰੀ ਹੋ ਗਏ ਤੇ ਨਾਲ ਗੁੜ ਲੈ ਕੇ ਪਾਣੀ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰੋ, ਗੁੜ ਖਾ ਕੇ ਮਤਲਬ ਪਾਣੀ ਪੀ ਕੇ। ਲਿਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਵਾਲਿਆਂ ਦੇ ਲਈ ਸੂਰਜ ਦੀ ਸਥਿਤੀ ਮੰਗਲ ਮਿੱਤਰ ਨਾਲ, ਨਵਮੇਸ਼ ਨਾਲ ਅੱਛੀ ਆ। ਰਸਤਾ ਕੋਈ ਨਾ ਕੋਈ ਮਿਲ ਰਿਹਾ, ਲੱਗ ਰਿਹਾ ਕਿਤੇ ਨਾ ਕਿਤੇ ਅੱਛੀ ਸੈਟਿੰਗ ਹੋ ਜਾਏਗੀ, ਪਰੇਸ਼ਾਨੀਆਂ ਘਟਣਗੀਆਂ। ਤੇ ਸਭ ਤੋਂ ਜ਼ਰੂਰੀ ਕੀ ਹੈ? ਸੂਰਜ ਦਾ ਨਕਸ਼ਤਰ ਹੈ ਅੱਜ, ਜੋ ਬਹੁਤ ਹੀ ਅੱਛਾ ਹੈ। ਗਾਇਤਰੀ ਮੰਤਰ ਸੁਣਨਾ, ਪੜ੍ਹਨਾ, ਮਨ ਚ ਕਰਨਾ, ਪਿੱਤਲ ਤਾਂਬੇ ਦੇ ਗਲਾਸ 'ਚ ਪਾਣੀ ਪੀਣਾ ਦਿਨ ਨੂੰ ਬੈਸਟ ਬਣਾਏਗਾ। ਵਰਗੋ ਕੰਨਿਆ ਰਾਸ਼ੀ ਵਾਲੇ, ਚੰਗੇ ਆ ਸਿਤਾਰੇ। ਕੁੱਤੇ ਨੂੰ ਰੋਟੀ ਜ਼ਰੂਰ ਪਾਓ, ਥੋੜੀ ਬਹੁਤੀ ਖੱਜਲ ਖੁਆਰੀ ਰਹਿ ਸਕਦੀ ਹੈ, ਭੱਜ ਨੱਠ ਰਹਿ ਸਕਦੀ ਹੈ। ਕੰਮਾਂ ਕਾਰਾਂ ਨੂੰ ਲੈ ਕੇ ਵਿਉਂਤਬੰਦ ਤਰੀਕੇ ਨਾਲ ਨਹੀਂ ਚੱਲੋਗੇ ਤਾਂ ਡਿਸਟਰਬ ਹੋ ਜਾਓਗੇ। ਬਸ ਇੱਕ ਵਿਉਂਤ ਬਣਾਓ, ਇੱਕ ਤਰੀਕਾ ਬਣਾਓ, ਉਸ ਨੂੰ ਬੈਲੈਂਸ ਕਰੋ, ਦਿਨ ਅੱਛਾ। ਲਿਬਰਾ ਤੁਲਾ ਰਾਸ਼ੀ ਵਾਲੇ, ਰਿਸ਼ਤੇ ਲਈ ਸਿਤਾਰੇ ਅੱਛੇ, ਕੰਮਕਾਰ ਲਈ ਸਿਤਾਰੇ ਅੱਛੇ। ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਜੋ ਮੋਟਾਪਾ ਦੇ ਰਿਹਾ ਹੈ, ਅੰਦਰੋਂ ਪ੍ਰੋਬਲਮ ਦੇ ਰਿਹਾ ਹੈ, ਥੋੜਾ ਲੇਜ਼ੀਪਨ ਦੇ ਰਿਹਾ ਹੈ ਤੇ ਹੁਣ ਲੱਗਦਾ ਇਨਕਮ ਦੇ ਸੋਰਸਸ ਵੀ ਘਟਦੇ ਜਾ ਰਹੇ ਨੇ, ਕਿਉਂਕਿ ਸੂਰਜ ਦੂਸਰੇ ਬੈਠ ਕੇ ਥੋੜਾ ਜਿਹਾ ਧਨ ਦਾ ਨੁਕਸਾਨ ਤੇ ਕਰਦਾ, ਪਰ ਠੀਕ ਹੈ, ਮੰਗਲ ਬੈਲੈਂਸ ਕਰ ਲਵੇਗਾ। ਜੀਭ ਤੇ ਸ਼ਹਿਦ ਲਾਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਸੂਰਜ ਦਾ ਨਕਸ਼ਤਰ ਮਿੱਤਰ ਹੈ, ਦਿਨ ਅੱਛਾ ਜਾਏਗਾ। ਦਸਵੇਂ ਖਾਨੇ ਦਾ ਮਾਲਕ ਹੈ। ਆਪਣੇ ਮਨੋਬਲ ਨਾਲ, ਆਪਣੇ ਆਪਣੇ ਅੱਛੇ ਪ੍ਰਭਾਵ ਨਾਲ, ਕਿਉਂਕਿ ਸੂਰਜ ਮੰਗਲ ਲਗਨ ਚ ਹੈ, ਦਸਵੇਂ ਖਾਨੇ ਦਾ ਮਾਲਕ ਹੈ, ਆਪਣੇ ਕਰਮ ਨੂੰ ਸਹੀ ਤਰੀਕੇ ਨਾਲ ਕਰੋਗੇ, ਮਿਹਨਤ ਨਾਲ ਕਰੋਗੇ ਤਾਂ ਕਾਫੀ ਸਫਲਤਾ ਅੱਜ ਤੁਹਾਨੂੰ ਮਿਲਣ ਵਾਲੀ ਹੈ। ਚੰਦਰ ਵੀ ਭਾਵੇਂ ਅਸ਼ਟਮੇਸ਼ ਨਾਲ ਹੈ, ਪਰ ਦੂਸਰੇ ਸਥਾਨ ਵਿੱਚ ਹੈ, ਕੁਟੁੰਬ ਵਿੱਚ ਹੈ। ਮਾਂ ਦਾ ਆਸ਼ੀਰਵਾਦ ਲਓ, ਦਿਨ ਵਧੀਆ। ਦੁੱਧ ਮੱਥੇ ਤੇ ਜ਼ਰੂਰ ਲਾਣਾ ਹੈ, ਰਾਤ ਨੂੰ ਮਿੱਠਾ ਨਹੀਂ ਖਾਣਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਹੁਣ ਸਿਹਤ ਠੀਕ ਹੁੰਦੀ ਜਾਏਗੀ। ਵਿਦੇਸ਼ ਵੱਲੋਂ ਕੋਈ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ। ਵਿਦੇਸ਼ ਲਈ ਜਾਣ ਬਾਰੇ ਕੋਈ ਨਵੀਂ ਡੀਲ ਹੋ ਸਕਦੀ ਹੈ। ਸਿਤਾਰੇ ਸ਼ੁਭ ਨੇ, ਨੁਕਸਾਨ ਵਾਲੀ ਕੋਈ ਗੱਲ ਨਹੀਂ। ਅਗਲੀ ਰਾਸ਼ੀ ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਥੋੜੀ ਕਲਪਾਹਟ, ਥੋੜੀ ਖਰਚੇ ਇੱਕਦਮ ਪੈ ਸਕਦੇ। ਅੱਖਾਂ ਗਲੇ ਦੀ ਅਲਰਜੀ ਥੋੜੀ ਤੰਗ ਕਰ ਸਕਦੀ ਹੈ। ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ। ਅੱਖਾਂ ਬੰਦ ਕਰਕੇ ਕਿਸੇ ਤੇ ਭਰੋਸਾ ਨਹੀਂ ਕਰਨਾ, ਕਿਸੇ ਨੂੰ ਆਪਣੇ ਦਿਲ ਦੇ ਭੇਤ ਨਹੀਂ ਦੇਣੇ ਤੇ ਜ਼ਰੂਰੀ ਹੈ ਬੁੱਧ ਨੂੰ ਸਹੀ ਕਰਨ ਦੇ ਲਈ ਸੈਰ ਕਰਨੀ ਤੇ ਹਰੀ ਇਲਾਇਚੀ ਦਾ ਸੇਵਨ ਕਰਨਾ। ਅਕਿਊਰਸ ਕੁੰਭ ਰਾਸ਼ੀ ਵਾਲੇ, ਸਿਤਾਰੇ ਕੁੰਭ ਰਾਸ਼ੀ ਵਾਲਿਆਂ ਦੇ ਅੱਜ ਦੇ ਦਿਨ ਪੈਸੇ ਨੂੰ ਲੈ ਕੇ, ਧਨ ਨੂੰ ਲੈ ਕੇ ਤਾਂ ਚੰਗੇ ਆ, ਪਰ ਸੂਰਜ ਦਾ ਨਕਸ਼ਤਰ ਸੱਤਵੇਂ ਖਾਨੇ ਦਾ ਮਾਲਕ ਹੈ, ਜੋ ਪਤੀ ਪਤਨੀ ਵਿੱਚ ਸੰਬੰਧਾਂ ਨੂੰ ਵਿਗਾੜ ਸਕਦਾ ਹੈ। ਥੋੜੀ ਸਿਹਤ ਵੀ ਖਰਾਬ ਹੋ ਸਕਦੀ ਹੈ, ਪਰੇਸ਼ਾਨੀਆਂ ਤੁਹਾਡੀਆਂ ਸਿਹਤ ਨੂੰ ਲੈ ਕੇ ਵੱਧ ਸਕਦੀਆਂ। ਢੀਠ ਬਣ ਕੇ, ਜਿੱਦੀ ਬਣ ਕੇ ਕੋਈ ਕੰਮ ਨਹੀਂ ਕਰਨਾ, ਠੀਕ ਹੈ? ਤੇ ਬੁੱਧ ਚੰਦਰ ਦੀ ਯੁਤੀ ਦੇ ਲਈ ਤੁਸੀਂ ਕੀ ਕਰਨਾ? ਅੱਜ ਹਰੀਆਂ ਸਬਜ਼ੀਆਂ ਲੰਗਰ 'ਚ ਦੇ ਦੇਣੀਆਂ ਨੇ, ਬਹੁਤ ਅੱਛਾ ਹੋ ਜਾਏਗਾ। ਸੂਰਜ ਦਾ ਨਕਸ਼ਤਰ ਵੀ ਨੁਕਸਾਨ ਨਹੀਂ ਕਰੇਗਾ ਤੇ ਉਸ ਤੋਂ ਜ਼ਿਆਦਾ ਜ਼ਰੂਰੀ ਚੰਦਨ ਮੱਥੇ ਤੇ ਲਾਉਣਾ। ਪਾਈਸਿਸ ਮੀਨ ਰਾਸ਼ੀ ਵਾਲਿਆਂ ਦੇ ਦੇਖਿਆ ਜਾਵੇ ਤਾਂ ਸੂਰਜ ਦਾ ਨਕਸ਼ਤਰ ਮਿੱਤਰ ਹੈ, ਭਾਵੇਂ ਛੇਵੇਂ ਖਾਨੇ ਦਾ ਮਾਲਕ। ਕਿਤੋਂ ਕਰਜ਼ਾ ਲਿਆ ਸੀ, ਉਧਾਰ ਲਿਆ ਸੀ ਤਾਂ ਰਿਲੈਕਸ ਮਿਲਣ ਵਾਲੀ ਹੈ। ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ। ਕੌਨਫੀਡੈਂਸ ਵਧਿਆ ਰਹੇਗਾ। ਡਾਵਾਂਡੋਲ ਸਥਿਤੀਆਂ ਤੇ ਕਾਬੂ ਪੂਰੀ ਤਰ੍ਹਾਂ ਹੋ ਜਾਏਗਾ, ਪਰ ਪਿਤਾ ਦੀ ਸਿਹਤ ਥੋੜੀ ਖਰਾਬ ਹੋ ਸਕਦੀ ਹੈ, ਤਾਂ ਹਸਪੀਟਲ ਜਾ ਰਹੇ ਹੋ ਤਾਂ ਕਿਸੇ ਜ਼ਰੂਰਤਮੰਦ ਨੂੰ ਮੈਡੀਸਨ, ਦਵਾਈਆਂ ਦੇ ਦਿਓ। ਸੂਰਜ ਦਾ ਨਕਸ਼ਤਰ ਕੰਮ ਆ ਜਾਏਗਾ ਤੇ ਬੁੱਧ ਚੰਦਰ ਦੀ ਯੁਤੀ ਦਾ ਪ੍ਰਭਾਵ ਸ਼ੁਭ ਹੋ ਜਾਏਗਾ। ਇਹ ਸੀ ਜੀ ਤੁਹਾਡੇ ਸਿਤਾਰੇ ਗ੍ਰਹਿਾਂ ਮੁਤਾਬਕ ਕੀ ਪ੍ਰਭਾਵ ਪਾਉਂਦੇ ਆ। ਗ੍ਰਹਿ ਗੋਚਰ ਨਕਸ਼ਤਰ ਮੁਤਾਬਕ ਆਪਾਂ ਚਰਚਾ ਕੀਤੀ। ਹੁਣ ਸੁਣ ਕੀ ਹੁੰਦਾ ਏ ਕਿ ਅਗਰ ਲੱਗੇ ਕਿ ਕਾਰੋਬਾਰ, ਕੰਮ ਕਾਰ, ਰੂਟੀਨ 'ਚ ਚੱਲਦੇ ਕੰਮ ਵਿੱਚ ਨਜ਼ਰ ਲੱਗ ਗਈ, ਇੱਕਦਮ ਕੁਝ ਖਰਾਬ ਹੋ ਗਿਆ, ਤਾਂ ਪੀਲੀ ਸਰੋਂ, ਪੀਲੀ ਸਰੋਂ ਜਿਹੜੀ ਹੁੰਦੀ ਹੈ, ਉਹ ਲੈ ਕੇ ਉਸ ਨੂੰ ਆਪਣੇ ਕੰਮਕਾਰ ਦੀ ਜਗ੍ਹਾ ਤੇ ਖਿਲਾਰੋ। ਅਗਲੇ ਦਿਨ ਉਸ ਨੂੰ ਇਕੱਠੀ ਕਰਕੇ ਤੂੰ ਬਾਹਰ ਪਾਥੀ ਦੇ ਜਲਾ ਕੇ ਉਹਦੇ ਉੱਤੇ ਉਸ ਨੂੰ ਜਲਾ ਦਿਓ। ਤੇ ਇੱਕ ਹੋਰ, ਇੱਕ ਗੁਲਾਬ ਦਾ ਫੁੱਲ ਲਓ, ਕੱਚੀ ਲੱਸੀ ਲਓ ਜਾਂ ਪੀਲਾ ਫੁੱਲ ਲਓ, ਬ੍ਰਹਿਸਪਤ ਦਾ ਲੈ ਲਓ, ਚੰਗਾ ਹੈ। ਗੁਲਾਬ ਮੰਗਲ ਦਾ ਹੁੰਦਾ ਹੈ ਵੈਸੇ, ਮੰਗਲ ਦਾ ਵੀ ਅੱਛਾ ਹੈ, ਜਾਂ ਪੀਲਾ ਫੁੱਲ ਲੈ ਕੇ ਥੋੜਾ ਫਟਕੜੀ ਦਾ ਪਾਣੀ ਲਓ, ਫਟਕੜੀ ਵਾਲਾ ਪਾਣੀ ਲੈ ਕੇ ਉਹ 'ਚ ਥੋੜਾ ਜਿਹਾ ਦੁੱਧ ਪਾ ਦਿਓ। ਬੁੱਧ ਚੰਦਰ ਤੇ ਇਕੱਠੇ ਹੋ ਗਏ, ਬੁੱਧ ਕਾਰੋਬਾਰ ਹੋ ਗਿਆ, ਚੰਦਰ ਪਾਣੀ ਹੋ ਗਿਆ, ਦੁੱਧ ਵੀ ਚੰਦਰ ਵਿੱਚ ਪਾ ਦਿੱਤਾ ਤੇ ਫੁੱਲ ਮੰਗਲ ਦਾ ਹੋ ਗਿਆ ਤੇ ਸ਼ੁੱਕਰ ਦਾ ਹੋ ਗਿਆ, ਤੇ ਫੁੱਲ ਦੇ ਨਾਲ ਉਸ ਨੂੰ ਸਾਰੇ ਆਪਣੇ ਕੰਮ ਕਰਨ ਵਾਲੀ ਜਗ੍ਹਾ ਤੇ ਉਸ ਦਾ ਛਿੱਟਾ ਦੇ ਦਿਓ।
ਠੀਕ? ਤੇ ਉਸ ਤੋਂ ਬਾਅਦ ਚੰਦਨ ਦੀ ਹਲਕੀ ਜੀ ਸਟਿੱਕ ਵਾਲੀ ਧੂਫ ਲਗਾ ਦਿਓ, ਬੜੀ ਅੱਛੀ ਸਮੈਲ ਵਾਲੀ ਹੋਵੇ, ਤਾਂ ਕੀ ਹੋਏਗੀ? ਨੈਗੇਟਿਵ ਐਨਰਜੀ ਗ੍ਰਹਿਾਂ ਦੇ ਮੁਤਾਬਕ ਸਹੀ ਹੋ ਜਾਏਗੀ। ਇਹ ਸੀ ਜੀ ਉਪਾਅ। ਹੁਣ ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।